ਪ੍ਰਸ਼ਾਸਨ ਨਾਲ ਜਿਵੇਂ ਗੱਲ ਕੀਤੀ ਆ, ਉਹ ਟ੍ਰੈਫਿਕ ਵਾਲੇ ਸਾਰੇ ਦੇਖ ਰਹੇ ਨੇ। ਬਾਕੀ ਇਸੇ ਕਰਕੇ ਉਹ ਉੱਥੇ ਕੀਤਾ। ਦੋ ਕਾਰਨ ਸੀ ਵੀ ਪਿਛਲੇ ਵਾਰੀ ਰਸ਼ ਜ਼ਿਆਦਾ ਸੀ, ਜਗ੍ਹਾ ਘੱਟ ਸੀ। ਉਹ ਪਿਛਲੇ ਵਾਰੀ ਅਗਰ ਤੁਸੀਂ ਸਟੇਡੀਅਮ ਦੇਖੋ ਤਾਂ ਉਹ 8 ਏਕੜ ਸੀ, ਇਸ ਵਾਰੀ ਅਸੀਂ 20 ਏਕੜ ਦੀ ਸਾਈਟ ਲਿੱਤੀ ਹੈ। ਅਤੇ ਪਾਰਕਿੰਗ ਵਾਸਤੇ ਤੁਸੀਂ ਪੂਰੀ ਰਿੰਗ ਰੋਡ ਦੇ ਵਿੱਚ ਇੱਕ ਪਾਰਕਿੰਗ ਵਾਲੀ ਰੋਡ ਹੈ ਇੱਧਰ ਵਾਲੀ, ਉਹ ਸਾਰੀ ਅਸੀਂ ਉਹਨੂੰ ਪਾਰਕਿੰਗ ਦੇ ਵਿੱਚ ਯੂਜ਼ ਕਰ ਰਹੇ ਹਾਂ।
ਮਹਿਤਾ ਸਾਹਿਬ, ਜਿਵੇਂ ਹਰਿਆਣੇ ਤੋਂ ਜਾਂ ਹੋਰ ਅਦਰ ਸਟੇਟਾਂ ਤੋਂ ਵੀ ਲੋਕ ਆਉਂਦੇ, ਜਿਵੇਂ ਛਾਬੜਾ 'ਚ ਅੱਗੇ ਠਹਿਰਾਵ ਸੀ, ਇਸ ਤਰ੍ਹਾਂ ਦਾ ਵੀ ਕੋਈ ਅਰੇਂਜਮੈਂਟ ਹੈਗਾ ਕਿਉਂਕਿ
ਹਾਂ, ਬਿਲਕੁਲ। ਜਿੰਨੇ ਵੀ ਲੋਕ, ਚਾਹੇ ਉਹ 2000 ਹੋਣ, 5000 ਹੋਣ, 10,000 ਹੋਣ, 20,000, ਜਿੰਨੇ ਵੀ ਲੋਕ ਕਥਾ ਵਾਸਤੇ ਆਉਣਗੇ, ਉਹ ਰਾਤ ਨੂੰ ਉੱਥੇ ਹੀ ਰੁਕਣਗੇ। ਉਹਨਾਂ ਦਾ ਨਹਾਉਣ ਦਾ, ਉਹਨਾਂ ਦਾ ਵਾਸ਼ਰੂਮ ਦਾ, ਉਹਨਾਂ ਦਾ ਖਾਣ ਪੀਣ ਦਾ ਸਾਰਾ ਅਰੇਂਜਮੈਂਟ ਜਿਵੇਂ ਪਿਛਲੀ ਵਾਰ ਸੀ, ਇਸ ਵਾਰੀ ਸਾਰਾ ਅਸੀਂ ਕੀਤਾ। ਉਹ ਔਨ ਸਾਈਟ ਹੈ, ਉਹਨਾਂ ਨੂੰ ਉੱਥੇ ਹੀ ਖਾਣ ਪੀਣ ਨੂੰ ਮਿਲੂਗਾ, ਚਾਹੇ ਉਹ ਚਾਹ ਹੈ, ਰਾਤ ਦੀ ਰੋਟੀ ਹੈ, ਸਵੇਰ ਦੇ ਬ੍ਰੈਡ ਪਕੌੜੇ ਹੈ, ਜੋ ਵੀ ਇਸ ਤਰ੍ਹਾਂ ਚੀਜ਼ਾਂ ਜੋ ਲਾਸਟ ਟਾਈਮ ਸੀ। ਇਸ ਵਾਰੀ ਜਿੰਨੇ ਵੀ ਸ਼ਰਧਾਲੂ ਆਉਣਗੇ, ਅਸੀਂ ਉੱਥੇ ਹੀ ਅਰੇਂਜਮੈਂਟ ਕਰਾਂਗੇ ਅਤੇ ਉੱਥੇ ਹੀ ਉਹਨਾਂ ਨੂੰ ਮਿਲੇਗਾ।
ਬਾਥਰੂਮ,
ਕਿੰਨੇ ਕੁ
ਸਰ, ਜੇ ਪਿਛਲੇ ਵਾਰ ਦੀ ਗੱਲ ਕਰੀਏ,
ਟਾਇਲਟ ਵਗੈਰਾ ਸਾਰਾ ਪ੍ਰਬੰਧ ਹੋਣਗੇ ਪੂਰੇ?
ਹਾਂ, ਤਕਰੀਬਨ ਸਾਰੇ ਪ੍ਰਬੰਧ ਕੀਤੇ ਨੇ। ਮੋਬਾਈਲ ਟੋਇਲਟਸ ਰੱਖੇ ਨੇ, ਤਕਰੀਬਨ 100 ਤੋਂ 125 ਸੀਟਸ ਦੇ ਮੋਬਾਈਲ ਟੋਇਲਟਸ ਰੱਖੇ।
ਸਰ, ਕਿੰਨੇ ਕੁ ਐਸਟੀਮੇਟ ਹੈਗਾ ਜਿਹੜਾ ਇਕੱਠ ਦਾ ਜੀ?
ਮਹਿਤਾ ਸਾਹਿਬ, ਕਿੰਨੇ ਕੁ ਐਸਟੀਮੇਟ ਹੋਊਗਾ ਤੁਹਾਡੇ ਲਈ?
ਦੇਖੋ, ਜੋ ਲਾਸਟ ਟਾਈਮ ਸੀਗਾ, ਉਹ ਜਿਵੇਂ ਤੁਸੀਂ ਪ੍ਰੈਸ ਵੀਰਾਂ ਨੇ ਵੀ ਛਾਪਿਆ ਸੀ, ਜਿੰਨਾ ਕੁ ਸਾਨੂੰ CID ਨੇ ਵੀ ਦੱਸਿਆ ਸੀ, ਉਹ 7 ਦਿਨਾਂ ਦੇ ਵਿੱਚ ਟੈਂਟੇਟਿਵ 12 ਤੋਂ 15 ਲੱਖ ਦੀ ਸਾਨੂੰ ਕੁਆਂਟੀਟੀ ਆਈ ਸੀ। ਇਸ ਵਾਰੀ ਅਸੀਂ ਉਮੀਦ ਕਰਦੇ ਹਾਂ ਵੀ ਇਹ 20 ਤੋਂ 30 ਲੱਖ ਦੇ ਵਿੱਚ ਹੋਣਗੇ, 25, 26, 27 ਦੇ ਵਿੱਚ ਉਮੀਦ ਆ।
ਮਹਿਤਾ ਸਾਹਿਬ, ਪਿਛਲੇ ਵਾਰ ਵੀ ਮੋਬਾਈਲ ਨਿਕਲ ਗਏ ਤੇ ਤੁਸੀਂ ਦਵਾਏ ਵੀ ਹੈ ਨਵੇਂ ਨਾ ਲੈ ਕੇ, ਐਤਕੀ ਜੇ ਜ਼ਿਆਦਾ ਰਸ਼ ਹੋਇਆ ਤਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਆਪਦੇ ਮੋਬਾਈਲ ਤੇ ਪਰਸ, ਤੇ ਖਾਸ ਕਰਕੇ ਜਿਹੜੇ ਗੋਲਡ ਪਾ ਕੇ ਆਉਂਦੇ, ਕਈ ਵਾਰੀ ਕਹਿੰਦੇ ਸਾਡੀ ਚੈਨੀ ਨਿਕਲ।
ਦੇਖੋ, ਗੁਰੂ ਜੀ ਨੇ ਵੀ ਲਾਸਟ ਟਾਈਮ ਵੀ ਔਰ ਜਿੰਨੀਆਂ ਵੀ ਕਥਾ ਗੁਰੂ ਜੀ ਕਰਦੇ ਨੇ, ਉਹਨਾਂ ਨੇ ਹਮੇਸ਼ਾ ਕਿਹਾ ਵੀ ਕੋਈ ਵੀ ਮਹਿੰਗੀ ਚੀਜ਼, ਕੋਈ ਵੀ ਗਹਿਣਾ, ਮੇਰੀ ਵੀ ਸਭ ਨੂੰ ਅਪੀਲ ਆ ਵੀ ਉਹ ਨਾ ਪਾ ਕੇ ਆਉਣ। ਜਿੰਨਾ ਘੱਟ ਤੋਂ ਘੱਟ ਸਰ ਸਕਦਾ ਉਹ ਚੀਜ਼ ਪਾ ਕੇ ਆਉਣ। ਜੇ ਕਿਸੇ ਦੀ ਮਜਬੂਰੀ ਹੈ ਜਾਂ ਮਤਲਬ ਮੰਗਲ ਸੂਤਰ ਹੈ, ਉਹ ਬੰਦਾ ਨਹੀਂ ਲਾ ਸਕਦਾ, ਉਹ ਤੋਂ ਬਿਨਾਂ ਕੋਈ ਵੀ ਇਹੋ ਜਿਹੀ ਚੀਜ਼ ਉਹ ਨਾ ਪਾ ਕੇ ਆਉਣ, ਕਿਉਂਕਿ ਰਸ਼ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਲੋਕ ਕਈ ਵਿੱਚ ਦੇਖੋ, ਜਦੋਂ ਚੰਗੇ ਕੰਮ ਹੁੰਦੇ ਆ, ਵਿੱਚ ਦੋ ਚਾਰ ਬੰਦੇ ਇਹੋ ਜਿਹੇ ਵੀ ਹੁੰਦੇ ਜਿਹੜੇ ਗਲਤ ਕੰਮ ਕਰਨ ਵਾਲੇ ਹੁੰਦੇ ਆ। ਅਤੇ ਮੇਰੀ ਸਭ ਨੂੰ ਅਪੀਲ ਹੈ ਵੀ ਮਹਿੰਗੀਆਂ ਚੀਜ਼ਾਂ ਨਾ ਲੈ ਕੇ ਆਉਣ, ਸੋਨਾ ਜਾਂ ਚਾਂਦੀ ਚੀਜ਼ਾਂ ਨਾ ਪਾਉਣ। ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਹੈ, ਮਜਬੂਰੀ ਹੈ, ਜਾਂ ਕਿਸੇ ਦੀ ਕੋਈ ਧਾਰਮਿਕ ਚੀਜ਼ਾਂ ਨਾਲ ਕੋਈ ਨਗ ਜਾਂ ਕੋਈ ਚੀਜ਼ ਪਾਇਆ, ਉਹ ਜ਼ਰੂਰ ਪਾ ਲੈਣ, ਪਰ ਕੋਸ਼ਿਸ਼ ਕਰਨ ਘੱਟ ਤੋਂ ਘੱਟ ਚੀਜ਼ਾਂ ਪਾਉਣ। ਅਸੀਂ ਵੀ ਕੋਸ਼ਿਸ਼ ਕਰਾਂਗੇ ਦੇਖ ਰੇਖ ਕਰਨ ਦੀ, ਪਰ ਜੇ ਕਿਸੇ ਦਾ ਕੋਈ ਜੈਨੂਅਨ ਚੀਜ਼ ਹੈ, ਅਸੀਂ ਲਾਸਟ ਟਾਈਮ ਵੀ ਦਿੱਤੀ ਸੀ, ਇਸ ਟਾਈਮ ਵੀ ਦੇਣ ਦੀ ਕੋਸ਼ਿਸ਼।
ਡਾਕਟਰ ਸਾਹਿਬ, ਜੇ ਆਪਾਂ ਟ੍ਰੈਫਿਕ ਦੀ ਗੱਲ ਕਰੀਏ, ਪਿਛਲੀ ਵਾਰੀ ਟ੍ਰੈਫਿਕ ਦੀ ਬਹੁਤ ਸਮੱਸਿਆ ਆਈ ਸੀ ਕਿਉਂਕਿ
ਸੁਰੱਖਿਆ ਦੇ ਪ੍ਰਬੰਧ,
ਕਰਦਾ ਵਿੱਚ ਯਾਰ ਉਹਨਾਂ ਨੇ ਕੋਈ ਸਵਾਲ ਵਾਰ
ਹੁਣ ਟ੍ਰੈਫਿਕ ਅਰੇਂਜਮੈਂਟ ਕਿਸ ਤਰ੍ਹਾਂ ਕੀਤਾ ਹੈ?
ਦੇਖੋ, ਉਹੀ ਮੈਂ ਕਹਿ ਰਿਹਾ, ਸਾਡੀ ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਹੈ, ਟ੍ਰੈਫਿਕ ਦੇ ਅਰੇਂਜਮੈਂਟਸ ਉਹ ਦੇਖ ਰਹੇ ਨੇ। ਅਸੀਂ ਆਪਦੀ ਪੂਰੀ ਕੋਸ਼ਿਸ਼ ਕਰਾਂਗੇ ਵੀ ਟ੍ਰੈਫਿਕ ਨੂੰ ਸਮੂਥਲੀ ਕੀਤਾ ਜਾਵੇ। ਇਸੇ ਕਰਕੇ ਸਾਈਟ ਵੀ ਚੇਂਜ ਕੀਤੀ ਹੈ। ਫਿਰ ਵੀ ਦੇਖੋ, ਇੰਨੇ ਵੱਡੇ ਪ੍ਰੋਗਰਾਮ ਦੇ ਵਿੱਚ, ਜੋ ਐਡਾ ਵੱਡਾ ਧਾਰਮਿਕ ਪ੍ਰੋਗਰਾਮ ਹੈ, ਇਹ ਪੰਜਾਬ ਦੇ ਵਿੱਚ ਪਿਛਲੇ ਵਾਰ ਵੀ ਪਹਿਲੀ ਵਾਰੀ ਹੋਇਆ ਸੀ ਅਤੇ ਹਜੇ ਤੱਕ ਕਿਸੇ ਨੇ ਇੰਨਾ ਵੱਡਾ ਪ੍ਰੋਗਰਾਮ ਦੁਬਾਰਾ ਕਰਾਇਆ ਨਹੀਂ ਹੈ। ਅਤੇ ਜਦੋਂ ਇੰਨੇ ਵੱਡੇ ਪ੍ਰੋਗਰਾਮ ਹੁੰਦੇ, ਥੋੜ੍ਹੀ ਬਹੁਤ ਦਿੱਕਤ ਆਉਂਦੀ ਵੀ ਹੈ, ਪਰ ਉਦੋਂ ਵੱਧ ਲੋਕ ਆਨੰਦ ਵੀ ਮਾਣਦੇ।
ਪਾਰਕਿੰਗ ਤੁਹਾਡਾ ਪਾਰਕਿੰਗ?
ਮੈਟਰੋ
ਮੈਂ ਵੀ ਕਹਿੰਦਾ, ਪਾਰਕਿੰਗ ਵਾਸਤੇ ਉੱਥੇ ਜਦੋਂ ਤੁਸੀਂ ਰਿੰਗ ਰੋਡ ਦੇਖੋ ਤਾਂ ਹੁਣ ਤਿੰਨ ਰੋਡ ਨੇ। ਜਿਹੜੀ ਉਹਦੀ ਸਲਿੱਪ ਰੋਡ ਹੈ, ਉਹਦੇ ਨਾਲ ਪੂਰੀ ਲੰਬੀ ਉਹ ਪਾਰਕਿੰਗ, ਪਲੱਸ ਉੱਥੇ ਉਹਦੀ ਇੰਪਰੂਵਮੈਂਟ ਵਾਸਤੇ ਹੋਰ ਵੀ ਜਗ੍ਹਾ ਬਣੀ ਹੈ, ਉਹ ਵੀ ਯੂਜ਼ ਕਰਕੇ ਅਸੀਂ ਪਾਰਕਿੰਗ
ਮਹਿਤਾ ਸਾਹਿਬ, ਕਿਹੜੀਆਂ ਕਿਹੜੀਆਂ ਸੰਸਥਾਵਾਂ ਨਾਲ ਜੁੜੀਆਂ ਹੋਈਆਂ ਤੇ ਨਾਲ ਲੈ ਕੇ ਚੱਲ ਰਹੇ ਹੋ?
ਹੁਣ ਸਰ, ਜਿਵੇਂ ਮੈਂ ਪਹਿਲਾਂ ਹੀ ਬੋਲਿਆ ਵੀ ਹਜੇ ਤੱਕ ਸਾਡੇ ਕੋਲ ਤਕਰੀਬਨ ਆਦਰਸ਼ ਵੈਲਫੇਅਰ, ਚਰਨ ਪਾਦੁਕਾ, ਅਗਰਵਾਲ ਮਾਰਵਾੜੀ, ਸ਼ਿਵ ਸ਼ਕਤੀ, ਸ਼੍ਰੀ ਖਾਟੂ ਸ਼ਾਮ, ਸ਼੍ਰੀ ਸਾਈ ਸੇਵਾ, ਸ਼੍ਰੀ ਮਹਾਦੇਵ, ਪਿਰਮਤੀ ਸ਼ਿਵ ਜਾਗਰਣ, ਰਕੇਸ਼ ਬੋਬੀ ਤੇ ਉਹਨਾਂ ਦੀ ਟੀਮ, ਇਹ ਸਾਡੇ ਨਾਲ ਹੁਣ ਨਾਲ ਚੱਲ ਰਹੇ ਨੇ। ਸਾਰੇ ਆਪਦੀ ਆਪਣੀ ਡਿਊਟੀਆਂ ਨਿਭਾ ਰਹੇ ਨੇ। ਇਸ ਤੋਂ ਇਲਾਵਾ ਜੇ ਕੋਈ ਹੋਰ ਵੀ ਬੰਦਾ ਕੋਈ ਡਿਊਟੀ ਨਿਭਾਉਣਾ ਚਾਹੁੰਦਾ ਤਾਂ ਜੀ ਆਇਆਂ।
ਮਹਿਤਾ ਸਾਹਿਬ, 5 ਤਰੀਕ ਨੂੰ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਪਰਦੀਪ ਮਿਸ਼ਰਾ ਸ਼ਾਮਲ ਰਹਿਣਗੇ?
10 ਮਿੰਟ ਚੱਲਣੀ।
ਨਹੀਂ, ਜਿਹੜੇ ਪਰਦੀਪ ਮਿਸ਼ਰਾ ਜੀ 5 ਤਰੀਕ ਸ਼ਾਮ ਨੂੰ ਆਉਣਗੇ, ਸ਼ੋਭਾ ਯਾਤਰਾ ਸਵੇਰੇ ਹੈ। ਤੇ ਉਹ ਸ਼ੋਭਾ ਯਾਤਰਾ ਜਿਵੇਂ ਲਾਸਟ ਟਾਈਮ ਮੈਂ ਦੱਸਿਆ ਕੱਢੀ ਸੀ, ਉਸ ਤੋਂ ਵੀ ਜ਼ਿਆਦਾ ਅੱਛੀ ਤੇ ਜ਼ਿਆਦਾ ਵੱਡੇ ਪੱਧਰ 'ਤੇ ਕੀਤੀ ਜਾ ਰਹੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਵੀ ਲੋਕ ਉਸ ਦਾ ਵੀ ਆਨੰਦ ਮਾਣਨਗੇ।
ਐਂਟਰੀ ਗੇਟ ਕਿੰਨੇ ਰੱਖੇ ਗਏ ਨੇ?
ਉਹਦੇ ਵਾਸਤੇ ਹਜੇ ਐਂਟਰੀ ਗੇਟ ਦੀ ਹਜੇ ਕਿ ਉਹ ਪ੍ਰਸ਼ਾਸਨ ਦੇ ਨਾਲ ਮੌਕੇ ਤੇ ਦੇਖਿਆ ਜਾਏਗਾ, ਪਰ ਪਹਿਲਾਂ ਨਾਲੋਂ ਕਿਉਂਕਿ ਇਹ ਸਾਈਡ ਫੋਰ ਸਾਈਡ ਓਪਨ ਹੈ।
ਮਹਿਤਾ ਸਾਹਿਬ, ਜੇ ਆਪਾਂ ਗੱਲ ਕਰੀਏ ਜਿਹੜੇ ਆਉਂਦੇ ਆ, ਸ਼ਰਧਾਲੂ ਆਉਂਦੇ, ਮੈਡੀਕਲ ਵਾਸਤੇ ਕੋਈ ਖਾਸ?
ਹਾਂ, ਮੈਡੀਕਲ ਵਾਸਤੇ ਆਲਰੇਡੀ ਐਂਬੂਲੈਂਸਿਸ ਲੱਗਣਗੀਆਂ। Then ਇਸ ਤੋਂ ਇਲਾਵਾ ਮੈਡੀਕਲ ਵਾਸਤੇ ਰਾਜ ਕਮਲ ਜੀ ਨੇ ਜਿਵੇਂ ਲਾਸਟ ਟਾਈਮ ਵੀ ਲਾਈ ਸੀ, ਇਸ ਤਰ੍ਹਾਂ ਛੋਟੀ ਡਿਸਪੈਂਸਰੀ ਵੀ ਲੱਗਣਗੀਆਂ ਤੇ then ਦੋ ਐਂਬੂਲੈਂਸ ਪਰਮਾਨੈਂਟ ਉੱਥੇ ਖੜਨਗੀਆਂ। ਇਸ ਤੋਂ ਇਲਾਵਾ ਜਿੰਨੇ ਵੀ ਇਸ ਤਰ੍ਹਾਂ ਦੇ, ਚਾਹੇ ਉਹ ਫਾਇਰ ਬ੍ਰਿਗੇਡ ਹੈ ਜਾਂ ਹੋਰ ਜਿੰਨੇ ਸੁਵਿਧਾਵਾਂ ਅਸੀਂ ਦੇ ਸਕਦੇ ਹਾਂ, ਉਹ ਮੌਕੇ 'ਤੇ ਹੋਣਗੀਆਂ।
ਚੇਅਰ ਜਿਵੇਂ ਗੋਡੇ ਵਗੈਰਾ ਦਿਖਦੇ ਆ, ਦੁਖਦੇ ਆ, ਚੇਅਰ ਕਿੰਨੀਆਂ ਲੱਗਣਗੀਆਂ ਜਾਂ ਬੈਠਣ ਲਈ ਅਰੇਂਜਮੈਂਟ?
ਚੇਅਰ ਵਾਲਾ ਹਜੇ ਨਹੀਂ ਕੋਈ ਅਰੇਂਜਮੈਂਟ ਕੀਤਾ, ਕਿਉਂਕਿ ਚੇਅਰ ਦੇ ਨਾਲ ਜਿੱਦਾਂ ਅਸੀਂ ਚੇਅਰ ਅੱਗੇ ਲਗਾਉਂਦੇ, ਪਿਛਲੇ ਬੰਦੇ ਨੂੰ ਦਿਖਦਾ ਨਹੀਂ। ਤੇ ਇਸ ਕਰਕੇ ਜੇ ਚੇਅਰ ਕੋਈ ਇਹੋ ਜਿਹੀ ਰਿਕੁਐਸਟ ਕਿਸੇ ਦੀ ਆਉਂਦੀ ਹੈ ਤਾਂ ਅਸੀਂ ਕੋਸ਼ਿਸ਼ ਇਸ ਵਾਰ ਕਰ ਰਹੇ ਹਾਂ, ਜ਼ਿਆਦਾ ਨਹੀਂ, 200-400 ਚੇਅਰ, ਬਟ ਉਹ ਲਾਸਟ ਲੱਗੇਗੀ, ਕਿਉਂਕਿ ਜਦੋਂ ਅੱਗੇ ਚੇਅਰ ਲੱਗ ਜਾਏਗੀ ਫਿਰ ਪਿਛਲੇ ਬੰਦੇ ਨੂੰ ਦਿਖੇਗਾ।